ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਆਪਾਂ ਅੱਜ ਆਏ ਤੇਗੇ ਥੋੜੇ ਬਹੁਤੇ ਪੱਗਾਂ ਪੁੱਗਾਂ ਲੈਣੀਆਂ ਤੇਗੀਆਂ। ਤੇ ਬਾਈ ਆਪਣਾ ਮੌਂਟੀ, ਮੌਂਟੀ ਦੁਪੱਟਾ ਪਗੜੀ ਸੈਂਟਰ ਆ, ਤੁਸੀਂ ਦੇਖ ਸਕਦੇ ਹੋਗੇ ਪਿੱਛੇ ਸ਼ਾਪ ਆ ਗਈ ਆਪਣੀ, ਬੱਸ ਸਟੈਂਡ ਦੇ ਲਾਗੇ ਹੈਗੀ। ਜਦੋਂ ਆਪਾਂ ਨਿਕਲਦੇ ਆਂਗੇ ਮਾਰਕੀਟ ਨੂੰ ਨਾ ਦਰਵਾਜ਼ੇ ਦੇ ਨੀਚੇ ਤੋਂ, ਤੇ ਅੱਗੇ ਆ ਕੇ ਦੁਕਾਨ ਆ ਗਈ ਬਾਈ ਦੀ, ਤੇ ਰੰਗੇ ਫੋਟੋਗ੍ਰਾਫਰ ਦੇ ਲਾਗੇ ਹੈਗੀ। ਤੇ ਬਹੁਤ ਵਧੀਆ ਬਾਈ ਕੋਲੇ ਹਰ ਇੱਕ ਤਰ੍ਹਾਂ ਦੀ ਪੱਗ ਵੀ ਹੈਗੀ ਹੈਗੀ। ਠੀਕ ਹੈ ਜੀ, ਹੁਣ ਸ਼ਾਲ ਰੱਖੇ ਹੋਏ ਨੇਗੇ, ਸਰਦੀਆਂ ਕਰਕੇ ਸ਼ਾਲ ਆਗਾ, ਪੱਗ ਆ ਗਈ, ਤੇ ਗਰਮੀਆਂ ਦੇ ਵਿੱਚ ਤੁਹਾਨੂੰ ਦੁਪੱਟੇ ਵੀ ਮਿਲ ਜਾਣਗੇ ਹਰ ਇੱਕ ਤਰ੍ਹਾਂ ਦੇ। ਤੇ ਆਜੋ ਤੁਹਾਨੂੰ ਦਿਖਾਉਂਦੇ ਆਂਗੇ ਬਾਈ ਦਾ ਕੀ ਸਿਸਟਮ ਆ, ਕੀ ਪ੍ਰੋਸੀਜਰ ਆ। ਚਲੋ ਫਿਰ ਕਰਦੇ ਆ ਵੀਡੀਓ ਸ਼ੁਰੂ, ਚਲੋ ਚੱਲੀਏ। ਆ ਸਾਹਮਣੇ ਦੇਖੋ ਬਾਈ ਦੀ ਸ਼ਾਪ ਆ ਗਈ, ਤੁਸੀਂ ਦੇਖ ਸਕਦੇ ਹੋਗੇ। ਤੇ ਇਸ ਸਾਈਡ ਦੇ ਉੱਤੇ ਜਿਹੜਾ ਬੱਸ ਸਟੈਂਡ ਹੈਗਾ ਬਣਿਆ ਹੋਇਆ, ਇਸ ਸਾਈਡ ਦੇ ਉੱਤੇ ਬੱਸ ਸਟੈਂਡ ਆ ਬਣਿਆ ਹੋਇਆ। ਤੇ ਬੱਸ ਸਟੈਂਡ ਤੋਂ ਆਪਾਂ ਦਰਵਾਜ਼ੇ ਵਿੱਚ ਦੀ ਆਉਂਦੇ ਆ ਤਾਂ ਬਾਈ ਦੀ ਸਿੱਧੀ ਸ਼ਾਪ ਆ ਗਈ। ਆਹ ਦੇਖੋ, ਤੇ ਇੱਧਰ ਉਸ ਸਾਈਡ ਦੇ ਉੱਤੇ ਰੰਗਾ ਸਟੂਡੀਓ ਆ ਗਿਆ। ਤੇ ਆ ਸਾਹਮਣੇ ਲਿਖਿਆ ਹੋਇਆ ਮੌਂਟੀ ਦੁਪੱਟਾ ਸੈਂਟਰ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਦੁਕਾਨ ਦੇ ਅੰਦਰ, ਕਰਦੇ ਆਂਗੇ ਐਂਟਰੀ ਤੇ ਦੇਖਦੇ ਆਂਗੇ। ਜੇ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਆ, ਬਾਈ ਕੋਲੇ ਨਵੀਂ ਨਵੀਂ ਵੈਰਾਈਟੀ ਦੇ ਸ਼ਾਲ ਆਏ ਹੋਏ ਨੇਗੇ ਅੱਜ, ਕਿਉਂਕਿ ਜਿਹੜਾ ਠੰਡ ਦਾ ਟਾਈਮ ਹੈਗਾ ਉਹਦੇ ਕਰਕੇ। ਆ ਦੇਖੋ, ਹਰ ਇੱਕ ਤੁਹਾਨੂੰ ਡਿਜ਼ਾਈਨ ਦੇ ਵਿੱਚ ਜਿਹੜੇ ਸ਼ਾਲ ਮਿਲ ਜਾਣਗੇ, ਟੰਗੇ ਹੋਏ ਨੇਗੇ। ਤੇ ਆਜੋ ਆਪਾਂ ਅੰਦਰ ਐਂਟਰ ਕਰੀਏ। ਆ ਵੀਰਾਂ ਕੋਲੇ ਤੁਸੀਂ ਦੇਖ ਸਕਦੇ ਹੋ ਹਰ ਇੱਕ ਕਲਰ ਦੀ, ਹਰ ਇੱਕ ਵੈਰਾਈਟੀ ਦੀ ਤੁਹਾਨੂੰ ਜਿਹੜੀ ਨਵੀਂ ਤੋਂ ਨਵੀਂ ਪੱਗ ਆ ਗਈ ਉਹ ਮਿਲ ਜੂਗੀ। ਤੁਸੀਂ ਦੇਖ ਸਕਦੇ ਹੋਗੇ ਸਾਹਮਣੇ ਹਰ ਇੱਕ ਤਰ੍ਹਾਂ ਦਾ ਕਲਰ ਆ ਜਿਹੜਾ, ਹਰ ਇੱਕ ਵੈਰਾਈਟੀ, ਹਰ ਇੱਕ ਤਰ੍ਹਾਂ ਦੀ ਕਿਸਮ ਦੀ ਪੱਗ ਤੁਹਾਡੇ ਕੋਲ ਇੱਥੋਂ ਜਿਹੜੀ ਇਹਨਾਂ ਕੋਲ ਅਵੇਲੇਬਲ ਇਸ ਟਾਈਮ ਹੈਗੀ ਹੈਗੀ। ਜੇ ਆਪਾਂ ਗੱਲ ਕਰੀਏ ਤਾਂ ਬਾਈ ਹੋਣਾਂ ਲਵੇ ਦੇਖੋ ਨਵੇਂ ਨਵੇਂ ਤਰ੍ਹਾਂ ਦੇ ਸ਼ਾਲ ਨੇਗੇ। ਆ ਮੁੰਡੇ ਚੈੱਕ ਕਰ ਰਹੇ ਨੇਗੇ, ਇਹ ਵੀ ਸ਼ਾਇਦ ਆਪਦੇ ਘਰਦਿਆਂ ਵਾਸਤੇ ਲੈਣ ਆਏ ਨੇਗੇ। ਆ ਦੇਖੋ ਹਰ ਇੱਕ ਕਿਸਮ ਦਾ ਜਿਹੜਾ ਇੱਥੇ ਸ਼ਾਲ ਆ, ਮੈਨੂੰ ਸ਼ਾਲਾਂ ਦੀਆਂ ਵੈਰਾਈਟੀਆਂ ਬੜੀਆਂ ਸੋਹਣੀਆਂ ਲੱਗ ਰਹੀਆਂ ਨੇਗੀਆਂ। ਦੇਖੋ ਬੜੇ ਪਿਆਰੇ ਪਿਆਰੇ ਸ਼ਾਲ ਨੇਗੇ, ਤੇ ਹੋ ਸਕਦਾ ਗਾ ਮੈਂ ਵੀ ਇੱਕ ਮੇਰੀ ਘਰ ਵਾਲੀ ਵਾਸਤੇ ਲੈ ਲਾਂ। ਆ ਦੇਖੋ, ਤੁਸੀਂ ਵੀ ਘਰ ਵਾਲੀ ਵਾਸਤੇ ਲੈਣ ਆਏ ਹੋ ਬਾਈ? ਤੁਸੀਂ ਵੀ ਬਾਈ? ਠੰਡਾ ਹਨਾ ਜ਼ਿਆਦੇ। ਤੇ ਵੀਰ ਆਪਣਾ ਮੌਂਟੀ। ਹੋਰ ਵੀਰ ਜੀ ਠੀਕ ਹੋ? ਹੋਰ ਵਧੀਆ, ਸਿਹਤਾਂ ਠੀਕ ਨੇ? ਚਲੋ ਵਧੀਆ। ਇਹ ਵੀਰ ਨੇ ਇੱਥੇ ਓਨਰ ਨੇ ਜਿਹੜੇ ਸ਼ਾਪ ਦੇ, ਤੇ ਕਰ ਰਹੇ ਨੇ ਮੁੰਡੇ ਰੰਗ ਸਿਲੈਕਟ। ਜੇ ਆਪਾਂ ਗੱਲ ਕਰੀਏ ਕਿਸਮ ਦੀ, ਹਰ ਇੱਕ ਕਿਸਮ ਦੀਆਂ ਪੱਗਾਂ ਨੇ ਜਿਹੜੀਆਂ ਬਾਈ ਦੀ ਸ਼ਾਪ ਤੋਂ ਮਿਲ ਜਾਣਗੀਆਂ, ਚਾਹੇ ਫੁੱਲ ਵੈਲ ਆ, ਚਾਹੇ ਜਿਹੜੀ ਵੀ ਮਰਜ਼ੀ ਕਿਸਮ ਦੇ, ਕਿਉਂਕਿ ਕਾਫੀ ਟਾਈਮ ਹੋ ਗਿਆ ਬਾਈ ਨੂੰ ਇੱਥੇ ਦੁਕਾਨ ਕੀਤਿਆਂ ਨੂੰ। ਤੇ ਬਾਕੀ ਸ਼ਾਲ ਗਰਮੀਆਂ ਦੇ ਵਿੱਚ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਜਿਹੜੇ ਦੁਪੱਟੇ ਨੇਗੇ, ਹਰ ਇੱਕ ਕਿਸਮ ਦੇ ਦੁਪੱਟੇ, ਮਹਿੰਗੇ ਸਸਤੇ, ਹਰ ਇੱਕ ਤਰ੍ਹਾਂ ਦੇ ਦੁਪੱਟੇ ਤੁਹਾਨੂੰ ਇੱਥੋਂ ਮਿਲ ਜਾਣਗੇ। ਬਾਕੀ ਜੇ ਤੁਸੀਂ ਵਿਆਹ ਸ਼ਾਦੀ ਵਾਸਤੇ ਵੀ ਪੱਗਾਂ ਲੈਣੀਆਂ ਨੇਗੀਆਂ ਤਾਂ ਬਾਈ ਦਾ ਨੰਬਰ ਇੱਥੇ ਜ਼ਰੂਰ ਆ, ਤੁਸੀਂ ਸਕਰੀਨ ਦੇ ਉੱਪਰ ਬਾਈ ਦਾ ਨੰਬਰ ਚੱਲ ਰਿਹਾ ਹੈਗਾ। ਜੇ ਵਿਆਹ ਸ਼ਾਦੀ ਵਾਸਤੇ ਤੁਸੀਂ ਨੇ ਪੱਗਾਂ ਲੈਣੀਆਂ, ਸ਼ਾਲ ਲੈਣੇ ਆ, ਤਾਂ ਤੁਹਾਡਾ ਆਹ ਨੰਬਰ ਚੱਲ ਰਿਹਾ ਹੈਗਾ, ਤੁਸੀਂ ਇਹਦੇ ਤੇ ਕੰਟੈਕਟ ਕਰ ਸਕਦੇ ਹੋਗੇ ਇਹ ਨੰਬਰ ਤੇ। ਬਾਕੀ ਰੇਟ ਦੇ ਉੱਤੇ ਤੁਸੀਂ ਵੀਡੀਓ ਸ਼ੇਅਰ ਕਰਕੇ ਆਉਂਦੇ ਹੋਗੇ ਵੀਡੀਓ ਸ਼ੇਅਰ ਕਰਕੇ ਆ ਜਾਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਓ ਤਾਂ ਤੁਹਾਨੂੰ ਡਿਸਕਾਊਂਟ ਪੱਕਾ ਮਿਲੂਗਾ। ਤੇ ਵੱਧ ਤੋਂ ਵੱਧ ਤੁਸੀਂ ਵੀਡੀਓ ਸ਼ੇਅਰ ਕਰ ਦਿਓ, ਰਿਸ਼ਤੇਦਾਰਾਂ ਨੂੰ ਵੀ ਸ਼ੇਅਰ ਕਰ ਦਿਓ ਜਾਂ ਯਾਰ ਦੋਸਤ ਨੇ ਉਹਨਾਂ ਨੂੰ ਵੀ ਸ਼ੇਅਰ ਕਰ ਦਿਓ, ਕਿਉਂਕਿ ਬਾਈ ਨੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਇੱਥੇ। ਹਰ ਇੱਕ ਤਰ੍ਹਾਂ ਦੀ ਜਿਹੜੀ ਕਿਸਮ ਦੀ ਤੁਹਾਨੂੰ ਪੱਗ, ਦੁਪੱਟੇ, ਠੀਕ ਹੈ ਜੀ, ਸ਼ਾਲ, ਨਵੇਂ ਨਵੇਂ ਸ਼ਾਲਾਂ ਦੀਆਂ ਵੈਰਾਈਟੀਆਂ ਤੁਹਾਨੂੰ ਇੱਥੋਂ ਮਿਲਣਗੀਆਂ। ਤੁਸੀਂ ਆ ਕੇ ਜਦੋਂ ਮਰਜ਼ੀ ਇੱਥੋਂ ਹਰ ਇੱਕ ਤਰ੍ਹਾਂ ਦਾ ਸਿਸਟਮ ਆ ਜਿਹੜਾ ਉਹ ਲੈ ਸਕਦੇ ਹੋਗੇ। ਤੇ ਆਜੋ ਹੁਣ ਆਪਾਂ ਦੇਖਦੇ ਹਾਂ, ਕਰਦੇ ਆਂਗੇ ਬਾਈ ਨਾਲ ਗੱਲਬਾਤ ਤੇ ਕੀ ਕਹਿੰਦੇ ਨੇ, ਕਿੱਦਾਂ ਕਿੱਦਾਂ ਦਾ ਸਿਸਟਮ ਆ ਇੱਥੇ। ਜੇ ਆਪਾਂ ਗੱਲ ਕਰੀਏ ਬਾਈ ਨਾਲ ਤਾਂ ਆਪਾਂ ਪੁੱਛ ਦਿਆਂਗੇ ਵੀ ਕਿੱਦਾਂ ਕਿੱਦਾਂ ਦੀਆਂ ਵੈਰਾਈਟੀਆਂ ਨੇ। ਵੀਰ ਜੀ, ਕਿੱਦਾਂ ਕਿੱਦਾਂ ਦੀਆਂ ਵੈਰਾਈਟੀਆਂ ਆਪਣੇ ਕੋਲੇ?
ਆਪਣੇ ਕੋਲ ਫੁੱਲ ਵੈਲ ਮਿਲ ਜਾਏਗੀ, ਰੂਬੀਆ ਮਿਲ ਜਾਏਗੀ ਜੀ। ਫੁੱਲ ਵੈਲ ਦੀ ਲਾਈਨਿੰਗ ਮਿਲ ਜਾਏਗੀ, ਫੁੱਲ ਰੂਬੀਆ ਦੀ ਲਾਈਨਿੰਗ ਮਿਲ ਜਾਏਗੀ।
ਬਾਕੀ ਜਿਹੜੇ ਹੁਣ ਸ਼ਾਲ ਆਏ ਨੇਗੇ, ਸਰਦੀਆਂ ਦਾ ਤੋਹਫਾ।
ਸ਼ਾਲ ਵਧੀਆ ਫੁੱਲ ਸਰਦੀਆਂ ਵਾਲੇ ਸ਼ਾਲ ਕਢਾਈ ਵਾਲੇ ਮਿਲ ਜਾਣਗੇ, ਵਰੀ ਵਾਲੇ ਵੀ ਮਿਲ ਜਾਣਗੇ, ਸਿੰਪਲ ਜੇ ਘਰ ਲੈਣਾ ਤੇ ਉਹ ਵੀ ਮਿਲ ਜਾਏਗਾ।
ਜੇ ਆਪਾਂ ਗੱਲ ਕਰੀਏ ਜੇ ਲੈਣ ਆਉਣਾ ਆਪਣੇ ਕਸਟਮਰਾਂ ਦਾ, ਕਿਹੜੇ ਐਡਰੈਸ ਤੇ ਕਿੱਥੇ ਆਉਣ ਲੈਣ ਵਾਸਤੇ?
ਇਹ ਨਰਾਤਾ ਮਾਰਕੀਟ ਹੈ ਜੀ, ਬੱਸ ਸਟੈਂਡ ਦੇ ਨਾਲ 36 ਬਾਜ਼ਾਰ ਵੱਜਦਾ ਹੈ। ਤੇ ਇਹਦਾ ਨੰਬਰ, ਦੁਕਾਨ ਦਾ ਨੰਬਰ ਹੈ 99884 73933।
ਤੇ ਬਾਈ ਜੀ ਨੇਗੇ ਇਹ, ਤੁਹਾਨੂੰ ਇਹੀ ਮਿਲਣਗੇ ਇੱਥੇ ਕਿਉਂਕਿ ਇਹ ਓਨਰ ਨੇਗੇ। ਤੇ ਹੋ ਗਈ ਵੀਰੇ ਸ਼ਾਪਿੰਗ?
ਹਾਂਜੀ।
ਵਧੀਆ ਰੇਟ ਨੇ ਬਾਈ ਦੀ, ਹਨਾ? ਕੋਈ ਦਿੱਕਤ ਤਾਂ ਨਹੀਂ ਕਿਸੇ ਤਰ੍ਹਾਂ ਦੀ? ਪਹਿਲਾਂ ਵੀ ਤੁਸੀਂ ਇੱਥੋਂ ਹੀ ਪੱਗਾਂ ਪੁੱਗਾਂ ਵੀ ਲੈਂਦੇ ਹੋ, ਸਾਰਾ ਕੁਝ ਇੱਥੇ ਹੀ ਲੈਂਦੇ ਹੋ?
ਹਾਂਜੀ ਹਾਂਜੀ।
ਤੇ ਬਾਕੀ ਆ ਜਾਓ, ਤੁਹਾਨੂੰ ਦੱਸ ਦਿੰਦੇ ਆਂਗੇ ਵੀ ਕਿੱਥੇ ਕਿ ਨਰਾਤਾ ਮਾਰਕੀਟ ਦੇ ਵਿੱਚ ਦੁਕਾਨ ਸੀਗੀ ਮੌਂਟੀ ਦੁਪੱਟਾ ਪਗੜੀ ਸੈਂਟਰ। ਤੇ ਬਾਈ ਨੇ ਸਮਝਾਇਆ ਤਾਂ ਤੁਹਾਨੂੰ ਦਿਖਾ ਵੀ ਦਿੱਤੀਆਂ ਵੀ ਕਿਹੜੀਆਂ ਕਿਹੜੀਆਂ ਇਹਦੇ ਵਿੱਚ ਆਈਟਮਾਂ ਨੇਗੀਆਂ, ਕਿਹੜਾ ਕਿਹੜਾ ਸਿਸਟਮ ਹੈਗਾ। ਤੇ ਇਸ ਸਾਈਡ ਦੇ ਉੱਤੇ ਬੱਸ ਸਟੈਂਡ ਹੈਗਾ, ਬੱਸ ਸਟੈਂਡ ਤੋਂ 15 36 ਹੋਈ ਮਾਰਕੀਟ ਵੱਜਦੀ ਹੈ ਇਹ, ਕਿਉਂਕਿ ਦਰਵਾਜ਼ਾ ਜਿਹਾ ਬਣਿਆ ਹੋਇਆ ਹੈਗਾ। ਤੇ ਤੁਸੀਂ ਆਉਂਦੇ ਹੋ ਤਾਂ ਆ ਕੇ ਜ਼ਰੂਰ ਜਾਓ, ਜ਼ਰੂਰ ਇੱਥੇ ਆ ਕੇ ਇੱਕ ਵਾਰੀ ਵਿਜ਼ਿਟ ਕਰੋ। ਬਾਈ ਕੋਲੇ ਵਧੀਆ ਵੈਰਾਈਟੀ ਦੀਆਂ ਪੱਗਾਂ ਵੀ ਨੇਗੇ, ਸ਼ਾਲ ਵੀ ਨੇ, ਗਰਮੀਆਂ ਦੇ ਵਿੱਚ ਤੁਹਾਨੂੰ ਦੁਪੱਟੇ ਮਿਲ ਜਾਣਗੇ ਹਰ ਇੱਕ ਕਿਸਮ ਦੇ। ਤੇ ਚਲੋ ਫਿਰ ਆਪਾਂ ਕਰ ਦਿਆਂਗੇ ਵੀਡੀਓ ਬੰਦ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਇਹੋ ਜਿਹੇ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਚਲੋ ਫਿਰ ਚੱਲਦੇ ਆਂਗੇ ਕਿਸੇ ਹੋਰ ਸ਼ਹਿਰ, ਮਿਲਦੇ ਆਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।